ਕੁਲਵੰਤ ਸਿੰਘ ਨਾਲ ਮੇਰੀ 5-4 ਦਿਨ ਤੋਂ ਇਸ ਮਸਲੇ 'ਤੇ ਗੱਲ ਹੋ ਰਹੀ ਸੀ ਬਰਨਾਲਾ ਤੋਂ ਜ਼ਿਮਨੀ ਚੋਣਾਂ ਲੜਨ ਦੀ, ਅਤੇ ਕੱਲ੍ਹ ਉਹਨਾਂ ਨੇ ਫਾਈਨਲ ਕਰ ਦਿੱਤਾ ਜੀ ਅਤੇ ਵੀ ਬਰਨਾਲਾ ਤੋਂ ਜ਼ਿਮਨੀ ਚੋਣਾਂ ਲੜਨ ਦਾ। ਵੀ ਜੋ ਸਿੱਖਾਂ ਨਾਲ ਜ਼ਬਰ ਹੋ ਰਿਹਾ, ਧੱਕਾ ਹੋ ਰਿਹਾ, ਜੋ ਸਰਕਾਰ ਨੇ ਸਾਬਤ ਕੀਤਾ ਪੰਜਾਬ ਦੇ ਨੌਜਵਾਨਾਂ ਉੱਪਰ ਦੂਹਰੀ NSA ਲਗਾ ਕੇ। ਸਿੱਖ ਕੌਮ ਬਾਂਹ ਫੜਦੀ ਆ, ਉਦੋਂ ਸਾਰੇ ਮਸਲੇ ਹੱਲ ਹੋ ਜਾਂਦੇ ਆ ਜੀ, ਸਾਰੇ ਰਾਹ ਪੱਧਰੇ ਹੋ ਜਾਂਦੇ ਆ। ਅਤੇ ਜਦੋਂ ਆਪਣੇ ਕੋਲ ਕੋਈ ਪਾਵਰ ਹੀ ਨਹੀਂ ਗੀ, ਬਿਨਾਂ ਪਾਵਰ ਤੋਂ ਤਾਂ ਫਿਰ ਕਹਿੰਦੇ ਹੁੰਦੇ ਆ ਛਿੱਤਰਾਂ ਵਾਲੀ ਗੱਲ ਹੁੰਦੀ ਹੈ ਜੀ। ਅਤੇ ਸਾਰੀ ਸਿੱਖ ਕੌਮ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਅਤੇ ਭਾਈ ਕੁਲਵੰਤ ਸਿੰਘ ਨੂੰ ਬਰਨਾਲਾ ਤੋਂ ਜ਼ਿਮਨੀ ਚੋਣਾਂ ਤੋਂ ਜਿੱਤ, ਵੱਡੀ ਲੀਡ ਨਾਲ ਜਿੱਤ ਦੇਵੇ।
ਸਾਡੇ ਨਾਲ ਕੁਲਵੰਤ ਸਿੰਘ ਰਾਊਕੇ ਦੇ ਚਾਚੇ ਦੇ ਲੜਕੇ ਮੌਜੂਦ ਨੇ, ਉਸ ਦੇ ਨਾਲ ਗੱਲਬਾਤ ਕਰਦੇ ਹੈ ਜੇ ਕਿਸ ਤਰ੍ਹਾਂ ਉਸਨੇ ਫੈਸਲਾ ਲਿੱਤਾ ਗਿਆ ਤੇ ਉਸ ਦੇ ਵੱਲੋਂ ਕੀ ਕਿਹਾ ਗਿਆ, ਜੇ ਕਿਸ ਤਰ੍ਹਾਂ ਚੋਣ ਲੜਨਗੇ। ਆਓ ਗੱਲਬਾਤ ਕਰਦੇ ਹੈ ਮੋਹਾ ਸਿੰਘ ਦੇ ਨਾਲ।
ਸਭ ਤੋਂ ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਕੁਲਵੰਤ ਸਿੰਘ ਨਾਲ ਮੇਰੀ 5-4 ਦਿਨ ਤੋਂ ਇਸ ਮਸਲੇ 'ਤੇ ਗੱਲ ਹੋ ਰਹੀ ਸੀ ਬਰਨਾਲਾ ਤੋਂ ਜ਼ਿਮਨੀ ਚੋਣਾਂ ਲੜਨ ਦੀ, ਅਤੇ ਕੱਲ੍ਹ ਉਹਨਾਂ ਨੇ ਫਾਈਨਲ ਕਰ ਦਿੱਤਾ ਜੀ ਅਤੇ ਵੀ ਬਰਨਾਲਾ ਤੋਂ ਜ਼ਿਮਨੀ ਚੋਣਾਂ ਲੜਨ ਦਾ। ਉਹਨਾਂ ਦਾ ਮੇਨ ਮੋਟਿਵ ਜਿਹੜਾ ਲੜਨ ਦਾ ਇਹ ਹੈਗਾ ਵੀ ਜੋ ਸਿੱਖਾਂ ਨਾਲ ਜ਼ਬਰ ਹੋ ਰਿਹਾ, ਧੱਕਾ ਹੋ ਰਿਹਾ, ਜੋ ਸਰਕਾਰ ਨੇ ਸਾਬਤ ਕੀਤਾ ਪੰਜਾਬ ਦੇ ਨੌਜਵਾਨਾਂ ਉੱਪਰ ਦੂਹਰੀ NSA ਲਗਾ ਕੇ। ਇੱਕ ਸਾਲ ਦੀ ਪਹਿਲਾਂ ਸਾਨੂੰ ਸੋਚਿਆ ਸੀਗਾ ਵੀ ਚਲੋ ਇੱਕ ਸਾਲ ਤੱਕ ਅਸੀਂ ਚੁੱਪ ਬੈਠੇ ਰਹੇ, ਹੁਣ ਉਹਨਾਂ ਨੇ ਦੁਬਾਰਾ ਰੀਨਿਊ ਕਰਕੇ ਦੁਬਾਰਾ ਇੱਕ ਸਾਲ ਦੀ ਹੋਰ NSA ਲਗਾਈ ਗਈ। ਅਤੇ ਇਸ ਕਰਕੇ ਪੰਜਾਬ ਦੇ ਲੋਕ, ਸਿੱਖ, ਸਾਰੇ ਜਿਹੜੇ ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ ਭਾਈ ਕੁਲਵੰਤ ਸਿੰਘ ਦਾ ਸਾਥ ਦੇਣ, ਕਿਉਂਕਿ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸਿੱਖਾਂ ਨਾਲ ਅਤੇ ਉਹ ਧੱਕੇ ਦੇ ਖਿਲਾਫ ਇਸ ਕਰਕੇ ਜ਼ਿਮਨੀ ਚੋਣਾਂ ਲੜਨ ਦਾ ਫੈਸਲਾ ਕੀਤਾ ਸੀ।
ਕੁਲਵੰਤ ਸਿੰਘ ਦੇ ਪਰਿਵਾਰ 'ਚ ਕੌਣ ਕੌਣ ਹੈ, ਤੁਸੀਂ ਕੌਣ ਲੱਗਦੇ ਹੋ ਤੇ ਕਿਸ ਤਰ੍ਹਾਂ ਗੱਲ ਹੁੰਦੀ ਰਹਿੰਦੀ ਹੈ ਤੇ ਕਦੋਂ ਗੱਲ ਹੋਈ ਹੈ ਤੁਹਾਡੇ ਨਾਲ?
ਕੁਲਵੰਤ ਸਿੰਘ ਦੇ ਜੋ ਫਾਦਰ ਸਾਹਿਬ ਸੀਗੇ ਜੀ, ਉਹ ਵੀ 1987 ਵਿੱਚ ਉਹਨਾਂ ਉੱਪਰ NSA ਲਗਾਈ ਗਈ ਸੀ। ਉਹ ਵੀ ਕਾਫੀ ਲੰਮਾ ਟਾਈਮ ਜੇਲ੍ਹਾਂ ਕੱਟ ਕੇ ਆਏ ਆ। ਉਸ ਤੋਂ ਬਾਅਦ 1993 ਵਿੱਚ ਉਹਨਾਂ ਨੇ ਪਿੰਡ ਦੇ ਸਰਪੰਚ ਬਣੇ ਅਤੇ 3 ਤਰੀਕ 25 ਤਰੀਕ 1993 ਵਿੱਚ ਉਹਨਾਂ ਨੂੰ ਪੰਜਾਬ ਸਰਕਾਰ ਅਤੇ ਪੁਲਿਸ ਵੱਲੋਂ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਦਾ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਿਆ। ਅਤੇ ਹੁਣ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਉਹਨਾਂ ਦੀ ਮਾਤਾ ਜੀ ਆ ਅਤੇ ਉਹਨਾਂ ਦੀਆਂ ਤਿੰਨ ਸਿਸਟਰ ਆ ਅਤੇ ਇੱਕ ਕੁਲਵੰਤ ਸਿੰਘ ਦੀ ਵਾਈਫ ਆ ਅਤੇ ਇੱਕ 14 ਸਾਲ ਦੀ ਉਹਨਾਂ ਦੀ ਬੇਟੀ ਹੈ ਜੀ।
ਸਾਰੇ ਪਰਿਵਾਰ ਇਕੱਠੇ ਹੀ ਰਹਿੰਦੇ?
ਹਾਂਜੀ, ਸਾਰਾ ਪਰਿਵਾਰ ਇਕੱਠਾ ਜੀ। ਮੈਂ ਉਹਨਾਂ ਦੇ ਚਾਚਾ ਜੀ ਦਾ ਬੇਟਾ, ਮੇਰਾ ਨਾਮ ਮਹਾ ਸਿੰਘ ਹੈ ਜੀ।
ਤੇ ਕੁਲਵੰਤ ਸਿੰਘ ਜੀ ਨਾਲ ਲਾਸਟ ਕਦੋਂ ਗੱਲ ਹੋਈ ਤੇ ਕੀ ਕਿਹਾ ਗਿਆ ਉਸ ਦਿਨ?
ਕੁਲਵੰਤ ਸਿੰਘ ਨਾਲ ਮੇਰੀ ਕੱਲ੍ਹ ਹੋਈ ਸੀਗੀ 3-4 ਵਜੇ ਗੱਲ, ਅਤੇ ਉਹਨਾਂ ਨੇ ਸਾਰਿਆਂ ਨੇ ਬੈਠ ਕੇ ਮੀਟਿੰਗ ਕੀਤੀ ਅੰਦਰ ਅਤੇ ਇਹੀ ਫੈਸਲਾ ਕੀਤਾ ਕਿ ਆਪਾਂ ਨੂੰ ਬਰਨਾਲਾ ਤੋਂ ਜ਼ਿਮਨੀ ਚੋਣਾਂ ਲੜਨੀਆਂ ਚਾਹੀਦੀਆਂ ਅਤੇ ਉਹਨਾਂ ਦਾ ਇਹ ਫੈਸਲਾ ਸੀਗਾ। ਉਹਨਾਂ ਨੇ ਕਿਹਾ ਵੀ ਸਿੱਖ ਕੌਮ ਨੂੰ ਪ੍ਰਵਾਨ ਕਰਨਾ ਚਾਹੀਦਾ ਅਤੇ ਸ਼ਹੀਦ ਪਰਿਵਾਰਾਂ ਨੂੰ ਵੀ, ਸ਼ਹੀਦ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਆ, ਕਿਉਂਕਿ ਜਿਹੜੇ ਕਾਲੇ ਕਾਨੂੰਨਾਂ ਦੇ ਨਾਲ ਭਗਤ ਸਿੰਘ ਹੋਣੀ ਲੜਦੇ ਰਹੇ ਆ ਗੋਰਿਆਂ ਨੂੰ ਇੱਥੋਂ ਕੱਢਣ ਦੀ ਖਾਤਰ, ਵੀ ਧੱਕੇ ਨਾਲ ਸਿੰਘਾਂ ਨੂੰ ਕਾਲੇ ਪਾਣੀ ਦੀਆਂ ਜੇਲ੍ਹਾਂ ਵਿੱਚ ਲੈ ਕੇ ਜਾਣਾ, ਜਿਵੇਂ ਆਪਣੇ ਗਦਰੀ ਬਾਬੇ ਸੀਗੇ, ਉਸੇ ਤਰ੍ਹਾਂ ਲਗਾਈ ਗਈ। ਅਤੇ ਸਿੱਖ ਕੌਮ ਨੂੰ ਚਾਹੀਦਾ ਵੀ ਉਹ ਜਿਹੜਾ ਕਾਲੇ ਪਾਣੀ ਆ ਉਹਨਾਂ ਵਿੱਚੋਂ ਸਿੱਖਾਂ ਨੂੰ ਬਾਂਹ ਫੜ ਕੇ ਬਾਹਰ ਕੱਢ ਕੇ ਲੈ ਕੇ ਆਉਣ। ਇਹ ਜਦੋਂ ਸਾਰੇ ਦਰਵਾਜ਼ੇ ਕੋਰਟਾਂ ਕਚਹਿਰੀਆਂ ਦੇ ਬੰਦ ਹੋ ਜਾਣ, ਫਿਰ ਉਹ ਇੱਕੋ ਇੱਕ ਦਰਵਾਜ਼ਾ ਰਹਿ ਜਾਂਦਾ, ਉਹ ਹੈਗਾ ਸੱਚੇ ਪਾਤਸ਼ਾਹ ਦਾ ਅਤੇ ਸਿੱਖ ਕੌਮ ਦਾ। ਹੁਣ ਅਸੀਂ ਸਿੱਖ ਕੌਮ ਅੱਗੇ ਝੋਲੀ ਅੱਡ ਕੇ ਜਾਂਦੇ ਹਾਂ, ਜਾਵਾਂਗੇ ਅਤੇ ਆਪਣਾ ਵੀ ਜੋ ਇਹ ਨੌਜਵਾਨ ਆ ਇਹਨਾਂ ਨੂੰ ਉੱਥੋਂ ਕਾਲੇ ਪਾਣੀ ਤੋਂ ਬਾਹਰ ਕੱਢ ਕੇ ਲੈ ਕੇ ਆਉਣ।
ਕੁਲਵੰਤ ਸਿੰਘ ਦਾ ਸੁਭਾਅ ਕਿਸ ਤਰ੍ਹਾਂ ਸੀ? ਜੈਸੇ ਸੁਣਾਇਆ ਉਹ ਬਿਜਲੀ ਬੋਰਡ ਦੇ ਮੁਲਾਜ਼ਮ ਸੀ ਪਹਿਲਾਂ।
ਹਾਂਜੀ, ਉਹ ਬਿਜਲੀ ਮੁਲਾਜ਼ਮ ਦੇ ਵਿੱਚ ਕਲਰਕ ਦੀ ਜੋਬ ਕਰਦੇ ਸੀਗੇ। ਜਿਸ ਦਿਨ ਕੁਲਵੰਤ ਸਿੰਘ ਨੂੰ ਇਹ ਪੁਲਿਸ ਲੈਣ ਆਈ ਆ, ਉਹ 18 ਤਰੀਕ ਸੀਗੀ। ਉਸ ਦਿਨ ਵੀ ਇਹ ਡਿਊਟੀ 'ਤੇ ਜਾ ਰਹੇ ਸੀਗੇ। ਉਸ ਤੋਂ ਬਾਅਦ ਮੀਡੀਆ ਵਿੱਚ ਇੱਕਦਮ ਵਾਇਰਲ ਹੋਇਆ ਵੀ ਇਹ ਸਿੰਘਾਂ ਨੂੰ ਪੁਲਿਸ ਚੱਕਣ ਲੱਗੀ ਆ, ਅਤੇ ਉਹ 2 ਦਿਨ ਦੀ ਖਾਤਰ ਪਾਸੇ ਰਹੇ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਰਿਵਾਰ ਨੂੰ ਤੰਗ ਪਰੇਸ਼ਾਨ ਜਿਹਾ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਅਤੇ ਫਿਰ ਸਾਨੂੰ 20 ਤਰੀਕ ਨੂੰ ਅਸੀਂ ਕੁਲਵੰਤ ਸਿੰਘ ਨੂੰ ਪੇਸ਼ ਕਰਵਾਇਆ। ਅਤੇ ਕੁਲਵੰਤ ਸਿੰਘ ਦਾ ਸੁਭਾਅ ਆਪਣੇ ਏਰੀਏ ਦੇ ਬਹੁਤ ਲੋਕ ਚੰਗੀ ਤਰ੍ਹਾਂ ਜਾਣਦੇ ਆ ਵੀ ਕੁਲਵੰਤ ਸਿੰਘ ਨੇ ਕਦੇ ਅੱਜ ਤੱਕ ਬੱਚੇ ਦੇ ਲਫੇੜਾ ਵੀ ਨਹੀਂ ਮਾਰਿਆ ਹੋਣਾ ਜੀ। ਵੱਡਿਆਂ ਨਾਲ ਤਾਂ ਲੜਨਾ ਕੀ ਆ, ਇੰਨੇ ਸ਼ਾਂਤ ਸੁਭਾਅ ਜੇ ਬੰਦਿਆਂ ਨੂੰ ਜੇ ਚੱਕ ਕੇ ਅਸੀਂ NSA ਲਗਾ ਸਕਦੀ ਸਰਕਾਰ, ਤਾਂ ਜਿਹੜੇ ਆਪਣੀ ਆਉਣ ਵਾਲੀ ਪੀੜ੍ਹੀ ਆ, ਆਉਣ ਵਾਲੇ ਸਿੱਖ ਆ, ਉਹਨਾਂ ਵਾਸਤੇ ਖਤਰੇ ਦੀ ਘੰਟੀ ਹੈ ਜੀ।
ਕੀ ਲੱਗਦਾ ਕੀ ਹੈ, ਅਗਰ ਚੋਣ ਲੜੇ ਜਾਏ ਕੋਈ ਮਸਲਾ ਹੱਲ ਹੋਊਗਾ?
ਮਸਲਾ ਦੇਖੋ ਜੀ, ਜਦੋਂ ਸਿੱਖ ਕੌਮ ਬਾਂਹ ਫੜਦੀ ਆ ਉਦੋਂ ਸਾਰੇ ਮਸਲੇ ਹੱਲ ਹੋ ਜਾਂਦੇ ਆ ਜੀ, ਸਾਰੇ ਰਾਹ ਪੱਧਰੇ ਹੋ ਜਾਂਦੇ ਆ। ਅਤੇ ਜਦੋਂ ਆਪਣੇ ਕੋਲ ਕੋਈ ਪਾਵਰ ਹੀ ਨਹੀਂ ਗੀ, ਬਿਨਾਂ ਪਾਵਰ ਤੋਂ ਤਾਂ ਫਿਰ ਕਹਿੰਦੇ ਹੁੰਦੇ ਆ ਛਿੱਤਰਾਂ ਵਾਲੀ ਗੱਲ ਹੁੰਦੀ ਹੈ ਜੀ। ਅਤੇ ਸਾਰੀ ਸਿੱਖ ਕੌਮ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਅਤੇ ਭਾਈ ਕੁਲਵੰਤ ਸਿੰਘ ਨੂੰ ਬਰਨਾਲਾ ਤੋਂ ਜ਼ਿਮਨੀ ਚੋਣਾਂ ਤੋਂ ਜਿੱਤ, ਵੱਡੀ ਲੀਡ ਨਾਲ ਜਿੱਤ ਦੇਵੇ ਅਤੇ ਸਾਰੇ ਮਸਲੇ ਮਹਾਰਾਜ ਨੇ ਹੱਲ ਕਰਨੇ ਹੁੰਦੇ ਆ ਜੀ, ਉਹੀ ਹੱਲ ਕਰਨ ਵਾਲੇ ਜੀ।
ਮੁੱਦੇ ਕੀ ਕੀ ਹੋਣਗੇ?
ਮੁੱਦੇ ਹੈਗੇ ਆ ਜੀ, ਜੋ ਸਰਕਾਰਾਂ ਸਿੱਖਾਂ ਨਾਲ ਜ਼ਬਰ ਕਰ ਰਹੀਆਂ, ਧੱਕਾ ਕਰ ਰਹੀਆਂ, ਅਤੇ ਸਭ ਤੋਂ ਵੱਡਾ ਮੁੱਦਾ ਹੈਗਾ ਨਸ਼ਿਆਂ ਦਾ ਅਤੇ ਗੁਰੂ ਗ੍ਰੰਥ ਸਾਹਿਬ ਦੀਆਂ ਜੋ ਹੋ ਰਹੀਆਂ ਬੇਅਦਬੀਆਂ ਦਾ ਜੀ। ਇਹ ਵੱਡੇ ਸਭ ਤੋਂ ਮੇਨ ਮੁੱਦੇ ਆ। ਬਾਕੀ ਜੋ ਗਲੀਆਂ ਨਾਲੀਆਂ ਦੇ ਮੁੱਦੇ ਆ, ਉਹ ਤਾਂ ਸਾਰੀਆਂ ਸਰਕਾਰਾਂ ਕਰਦੀਆਂ ਹੀ ਆਈਆਂ। ਉਹ ਤਾਂ ਦੇਖਿਆ ਜਾਵੇ ਤਾਂ ਜੇ ਗੋਰਿਆਂ ਦੀਆਂ ਸਰਕਾਰਾਂ ਵੀ ਕਰਦੀਆਂ ਆਈਆਂ ਪਹਿਲਾਂ ਤੋਂ, ਨਹਿਰਾਂ ਬਣਦੀਆਂ ਆਈਆਂ ਜੀ, ਸੂਏ ਬਣਦੇ ਆ, ਡਰੇਨਾਂ ਬਣਦੀਆਂ ਆਈਆਂ ਅਤੇ ਰੇਲਵੇ ਲਾਈਨਾਂ ਬਣਦੀਆਂ ਆਈਆਂ। ਬਹੁਤ ਮੁੱਦੇ ਜਿਹੜੇ ਗੋਰਿਆਂ ਨੇ ਵੀ ਕੀਤੇ ਸੀਗੇ, ਪਰ ਉਹਨਾਂ ਦਾ ਵੀ ਇੱਕੋ ਇੱਕ ਲੜਾਈ ਰਹੀ ਸੀਗੀ ਸਿੱਖਾਂ ਦੀ ਵੀ ਜੋ ਉਹ ਜ਼ਬਰ ਕਰ ਰਹੇ ਸੀਗੇ ਜੀ। ਜਿਵੇਂ ਕਾਲੇ ਪਾਣੀ ਦੀਆਂ ਜੇਲ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਹੀ ਵੀ ਕਾਲੇ ਪਾਣੀ ਜੇਲ੍ਹਾਂ 'ਚ ਭੇਜਣਾ ਸਿੱਖਾਂ ਨੂੰ, ਗਦਰੀ ਬਾਬਿਆਂ ਨੂੰ, ਅਤੇ ਇਸੇ ਤਰ੍ਹਾਂ ਹੁਣ ਦੇ ਸਿੱਖਾਂ ਦੀ ਵੀ ਇਹੀ ਜੰਗ ਆ ਜੋ ਸਿੱਖਾਂ ਉੱਪਰ ਜ਼ਬਰ ਕੀਤਾ ਜਾ ਰਿਹਾ ਜੀ।
ਲਾਸਟ ਕਦੋਂ ਗੱਲ ਹੋਈ ਕੁਲਵੰਤ ਸਿੰਘ ਜੀ ਨਾਲ?
ਲਾਸਟ ਮੇਰੀ ਕੱਲ੍ਹ ਹੋਈ ਸੀਗੀ ਜੀ 3-4 ਵਜੇ ਗੱਲ।
ਜੋ ਫਾਈਨਲ ਡਿਸੀਜਨ ਆ ਗਿਆ?
ਹਾਂਜੀ, ਕੁਲਵੰਤ ਸਿੰਘ ਵੱਲੋਂ ਫਾਈਨਲ ਡਿਸੀਜਨ ਆ, ਉਹਨਾਂ ਨੇ ਐਲਾਨ ਕਰਤਾ ਜ਼ਿਮਨੀ ਚੋਣਾਂ ਲੜਨ ਦਾ। ਅਤੇ ਬਾਕੀ ਬਰਨਾਲਾ ਦੇ ਜਿੰਨੀ ਵੀ ਸਿੱਖ ਕੌਮ ਆ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਭਾਈ ਸਾਹਿਬ ਨੇ ਵੀ ਸਾਰੀ ਕੌਮ ਸਾਥ ਦੇਵੇ ਅਤੇ ਕੁਲਵੰਤ ਸਿੰਘ ਨੂੰ ਵੱਡੀ ਲੀਡ ਨਾਲ ਜਿਤਾਈਏ ਆਪਾਂ।
ਪਰਿਵਾਰ ਵਿੱਚ ਇਸ ਫੈਸਲੇ ਤੇ ਸਾਰੇ ਸਹਿਮਤ ਹੈ?
ਹਾਂਜੀ, ਸਾਰਾ ਪਰਿਵਾਰ ਕੁਲਵੰਤ ਸਿੰਘ ਦੀ ਸਹਿਮਤੀ ਨਾਲ ਹੀ ਆ। ਜੇ ਕੁਲਵੰਤ ਸਿੰਘ ਨੇ ਹਾਂ ਭਰਤੀ ਤਾਂ ਸਾਰਿਆਂ ਦੇ ਪਰਿਵਾਰ ਨਾਲ ਹੀ ਆ, ਉਸ ਤੋਂ ਬਾਹਰ ਕੋਈ ਨਹੀਂ ਜਾਂਦਾ ਜੀ ਕੁਲਵੰਤ ਸਿੰਘ ਤੋਂ।
ਜਿਸ ਤਰ੍ਹਾਂ ਦੇਖਾ ਜਾਏ, amritpal singh Khadoor ਸਾਹਿਬ ਤੋਂ ਜੀਤ ਹਾਸਿਲ ਕੀਤਾ, ਜੋ ਸਹੁੰ ਚੁੱਕ ਸਮਾਗਮ ਹੈ ਉਸ ਨੂੰ ਪਰਮਿਸ਼ਨ ਨਹੀਂ ਦਿੱਤਾ ਗਿਆ। ਅਗਰ ਭਾਈ ਕੁਲਵੰਤ ਸਿੰਘ ਬਰਨਾਲਾ ਵਿਧਾਨ ਸਭਾ ਤੋਂ ਅਗਰ ਜੀਤ ਹਾਸਿਲ ਕੀਤਾ ਜਾਏ ਕਰੇ, ਫਿਰ ਕਿਸ ਤਰ੍ਹਾਂ ਦੇਖੋਗੇ? ਅਗਰ ਨਹੀਂ NSA ਫਿਰ ਬਤਾ ਦਿੱਤਾ ਜਾਏ ਫਿਰ?
ਦੇਖੋ ਜੀ, amritpal ਦੀ ਜਿਹੜੀ ਸਹੁੰ ਚੁੱਕ ਸਮਾਗਮ ਆ ਉਹ 60 ਦਿਨ ਦੇ ਵਿੱਚ ਕੰਪਲੀਟ ਹੋਣਾ। ਹਜੇ 5-7 ਦਿਨ ਹੋਏ ਸਾਰੇ। ਜਦੋਂ 60 ਦਿਨ ਆਉਣਗੇ ਉਹਦੇ ਵਿੱਚ ਵਿੱਚ ਸਹੁੰ ਚੁਕਾਉਣੀ ਉਹਨਾਂ ਲਈ ਲਾਜ਼ਮੀ ਆ। ਉਹ ਸਹੁੰ ਵੀ ਜ਼ਰੂਰ ਚੁਕਾਈ ਜਾਵੇਗੀ ਅਤੇ ਜੇ ਨਹੀਂ ਚੁਕਾਈ ਜਾਵੇਗੀ ਤਾਂ ਫਿਰ ਤਾਂ ਸ਼ਰੇਆਮ ਆਪਾਂ ਨੂੰ ਪਤਾ ਲੱਗ ਰਿਹਾ ਵੀ ਇੱਦੂ ਪਰੇ ਗੁਲਾਮੀ ਆਪਣੇ ਸਿੱਖਾਂ ਵਾਸਤੇ ਹੋ ਨਹੀਂ ਸਕਦੀ। ਫਿਰ ਇਹ ਪੰਜਾਬ ਛੱਡ ਕੇ ਸਿੱਖਾਂ ਨੂੰ ਚਲੇ ਜਾਣਾ ਚਾਹੀਦਾ ਇੱਥੋਂ।
ਲਾਸਟ ਕੀ ਅਪੀਲ ਕਰਨਾ ਚਾਹੋਗੇ ਬਰਨਾਲਾ?
ਬਰਨਾਲਾ ਵਾਸੀਆਂ ਨੂੰ ਇਹੀ ਬੇਨਤੀ ਆ ਕਿ ਸ਼ਹੀਦ ਪਰਿਵਾਰਾਂ ਨਾਲ ਅਤੇ ਜੋ ਸਿੰਘ ਪਹਿਲਾਂ ਕੁਰਬਾਨੀਆਂ ਕਰ ਚੁੱਕੇ ਨੇ ਉਹਨਾਂ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੋ ਤਾਂ ਜੋ ਸਿੱਖਾਂ ਨੂੰ ਵੀ ਇਨਸਾਫ ਮਿਲ ਸਕੇ। ਸਰਕਾਰਾਂ ਵੱਲੋਂ ਤਾਂ ਕਿਸੇ ਤਰ੍ਹਾਂ ਦਾ ਇਨਸਾਫ ਮਿਲਿਆ ਨਹੀਂ, ਨਾ ਕੋਰਟਾਂ ਕਚਹਿਰੀਆਂ ਵੱਲੋਂ ਮਿਲਿਆ। ਹੁਣ ਸਿੱਖ ਕੌਮ ਵੱਲ ਸਾਡੀ ਇੱਕ ਆਸ ਆ, ਉਮੀਦ ਆ ਕਿ ਇਹ ਸਿੱਖ ਕੌਮ ਜ਼ਰੂਰ ਸਾਨੂੰ ਇਨਸਾਫ ਲੈ ਕੇ ਦੇਵੇਗੀ।
ਫਿਰ ਪੂਰੀ ਤਿਆਰੀ ਹੈ ਫਿਰ?
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਪੂਰੀ ਤਿਆਰੀ ਆ। ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਆ ਵੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਗੀਆਂ ਅਤੇ ਬਾਕੀ ਮਹਾਰਾਜ ਸੱਚੇ ਪਾਤਸ਼ਾਹ ਜਾਣਦਾ ਜੀ।
ਇਹ ਸਨ ਕੁਲਵੰਤ ਸਿੰਘ ਦੇ ਚਾਚੇ ਦੇ ਲੜਕੇ। ਇਹਨਾਂ ਦਾ ਕਹਿਣਾ ਹੈ ਕੁਲਵੰਤ ਸਿੰਘ ਵੱਲੋਂ ਚੋਣ ਲੜਨ ਦਾ ਫੈਸਲਾ ਪੱਕੇ ਕਰ ਦਿੱਤਾ ਗਿਆ ਤੇ ਇਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਸੰਗਤ ਨੂੰ ਜੇ ਕੁਲਵੰਤ ਸਿੰਘ ਨੂੰ ਭਾਰੀ ਵੋਟ ਨਾਲ ਜਿਤਾਏ। ਤਨਮੈ ਸਮੰਤਾ, Punjab Tak, ਮੋਗਾ।